ਆਪ ਵੀ ਵੱਛੀ ਆ ਤੇ ਨਾਲ ਵੀ ਇਹਦੇ ਵੱਛੀ ਆ। ਉਮਰ ਇਹਦੀ ਸਾਰੀ ਬਣਦੀ ਆ 2.25 ਤੋਂ 2.5 ਸਾਲ। ਮਾਰਕੀਟ ਨਾਲੋਂ ਭਾਅ ਕਿਵੇਂ ਲੱਗਿਆ ਆਪਣਾ?
ਯਾਰ ਮਾਰਕੀਟ ਨਾਲੋਂ 5-4 ਹਜ਼ਾਰ ਘੱਟੇ ਜੀ, 5-7 ਹਜ਼ਾਰ।
5-7 ਹਜ਼ਾਰ ਡਾਊਨ ਆ ਵੀ, ਕੋਈ ਵੱਧ ਨਹੀਂ।
ਹਾਂ ਜੀ ਹਾਂ, ਨਾ ਜੀ ਨਾ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਫੇਰ ਆਪਾਂ ਬਣਾਉਣ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਕਿਉਂਕਿ ਤੁੰਗਾਹੇੜੀ ਵਾਲਾ ਤਾਂ ਉਹ ਸਿਸਟਮ ਹੋਇਆ ਪਿਆ ਜਿਵੇਂ ਉਗਰਾਹਾਂ ਤੋਂ ਮੈਂ ਸੁਨਾਮ ਜਾਣਾ ਹੁੰਦਾ, ਡੇਲੀ ਦਾ ਜਾਣਾ ਆਉਣਾ। ਬਾਈ ਕੋਲੇ ਜਰਸੀ ਗਾਵਾਂ ਦਾ ਕੰਮ ਆ ਜਿਹੜਾ ਸੱਜਣੋ, ਕੰਮ ਹੈਗਾ ਰੂਟੀਨ 'ਚ ਤੇ ਹੈਗਾ ਵੀ। ਜੇ ਮੈਂ ਗੱਲ ਕਰ ਲਾਂ, ਜਿਵੇਂ ਬਾਈ ਦਾ ਦੱਸਿਆ ਮੈਂ, ਰੇਟ ਨੇ, ਰੇਟ ਬਾਹਲੇ ਭਾਅ ਸਿਰ ਹੁੰਦੇ ਨੇ। ਅੱਜ ਦੀ ਵੀਡੀਓ 'ਚ 5 ਜਰਸੀ ਗਾਵਾਂ ਦਿਖਾਵਾਂਗੇ ਤੇ ਇੱਕ ਤਰਸ ਆਹ ਤੋਕੜ ਗੱਬਣ ਮੱਝ ਵੀ ਦਿਖਾਵਾਂਗੇ। ਇਹ ਤੇ ਵੀ ਮਾਰਦੇ ਨਾਲ ਇਹਦੇ ਹੈਗਾ ਸੱਜਣੋ ਬੁੱਲ, 4-5 ਮਹੀਨਿਆਂ ਦੀ ਗੱਬਣ ਆ, ਇੱਕ ਡੰਗ ਮਿਲਦੀ ਆ। ਤੇ ਬਾਕੀ ਡਿਟੇਲ ਸਾਰੀ ਸੱਜਣੋ ਲਾਡੀ ਤੋਂ ਪੁੱਛ ਕੇ ਦੱਸਾਂਗੇ। ਤੇ ਸਾਰੀਆਂ ਗਾਵਾਂ ਦੇ ਜਿਹੜੇ ਰੇਟ ਨੇ ਸੱਜਣੋ, ਰੇਟ ਵੀ ਤਕਰੀਬਨ ਤਕਰੀਬਨ ਵੀਡੀਓ 'ਚ ਹੀ ਹੋਣਗੇ ਤੇ ਹੋਣਗੇ ਵੀ ਪੂਰੇ ਪੰਜਾਬ 'ਚੋਂ ਘੱਟੇ ਮੰਨ ਲਓ ਤੁਸੀਂ। ਹੋਰ ਲਾਡੀ ਕੀ ਹਾਲ ਹੈ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਹਾਂ, ਇੱਥੋਂ ਕਰ ਲਈਏ ਸ਼ੁਰੂ ਫਿਰ, ਗੱਲਬਾਤ ਹੁੰਦੀ ਰਹੂ ਹਨਾ।
ਹਾਂਜੀ ਬਾਈ। ਹਾਂਜੀ ਹਾਂਜੀ।
ਆਹ ਵੱਛੀ ਤੇ ਮਾਰ ਦੇ ਤਰਸ ਕੈਮਰਾ ਓਏ, ਸਮਾਰ ਕੇ ਤੋੜ ਦੋ ਜੀ ਖੋਲ ਕੇ ਨੂੰ।
ਇਹ ਬਾਈ ਹੁਣੇ ਹੀ ਸੂਈ ਆ, ਜੇਰ ਪੈ ਗਈ ਉਹ ਪਈ ਆ ਜੇਰ ਆ ਪਈ ਆ।
ਆ ਜੇਰ ਤੇ ਵੀ ਮਾਰ ਦੇ ਤਰਸ ਤੇਰੇ ਪਿਛਲੇ ਬੰਨੇ ਕੈਮਰਾ ਓਏ।
ਪਹਿਲੇ ਸੂਏ ਸੂਈ ਆ, 2 ਦੰਦ ਵੱਛੀ, ਮਗਰ ਵੀ ਟੀਕੇ ਵਾਲੀ ਵੱਛੀ ਵਧੀਆ,
ਪਹਿਲਾ ਸੂਆ, ਦੰਦਾਂ 'ਚ ਦੋ ਦੰਦ, ਤਾਜੀ ਸੂਈ, ਜੇਰੇ ਦੀ ਡਾਨਾ ਤੇ ਨਾਲ ਵੀ ਇਹਦੇ ਵੱਛੀ ਆ ਤੇ ਸੱਜਣੋ ਆਪ ਵੀ ਇਹ ਵੱਛੀ ਆ ਹਨਾ, ਆਪ ਵੀ ਵੱਛੀ ਆ ਤੇ ਨਾਲ ਵੀ ਇਹਦੇ ਵੱਛੀ ਆ।
2 ਦੰਦ। ਹਾਂਜੀ ਹਾਂਜੀ, ਨਿਆਣੀ ਆ ਹਲੇ ਉਮਰ ਚ ਵੀ।
ਉਮਰ ਇਹਦੀ ਸਾਰੀ ਬਣਦੀ ਆ 2.25 ਤੋਂ 2.5 ਸਾਲਾਂ ਦੇ ਏੜ ਗੇੜ।
ਹਾਂਜੀ
ਇੱਥੋਂ ਥਣ ਥਨੋਟ ਵੀ ਦਿਖਾ ਦੇ, ਫੇਸ ਕੁਆਲਿਟੀ ਦਿਖਾ ਦਿਆ ਕਰ ਸਮਾਰ ਕੇ। ਤੈਨੂੰ ਕੀ ਸਮਝਾਇਆ ਦੀ ਬੁੱਟ ਆਦਮੀ ਹੌਲੀ ਤੋਰਿਆ ਕਰ ਮਾੜੀ ਜੀ। ਇੱਥੋਂ ਮਾਰ ਦੇ ਤਰਸ ਓਏ, ਆ ਬੰਦਾ ਨਵਾਂ ਥੋੜਾ ਜਿਹਾ ਤੋਰਨ ਵਾਲਾ। ਲੈ ਚੱਲ ਉਧਰ ਨੂੰ। ਇਹ ਕਿੰਨਾ ਕੁ ਦੁੱਧ ਪਾ ਦੂ ਲਾਡੀ ਤੇਰੇ ਤਜਰਬੇ ਨਾਲ?
ਬਾਈ, ਇਹ ਪਲੂਣ ਆ, ਹਲੇ ਬੱਚਾ ਹੀ ਆ, ਜਾਣੀ 12 ਕਿਲੋ ਦਾ ਵੱਛੀ ਚਵਾਊਗੀ।
ਤੇ ਬਾਕੀ ਸ਼ਕੀਨ ਸ਼ਕੂਨ ਬਹੁਤ ਆ ਹਨਾ, ਸ਼ਕੀਨ ਸ਼ਕੂਨ ਸੱਜਣੋ ਫੁੱਲਾ।
ਹਾਂ ਹਾਂਜੀ ਹਾਂਜੀ, ਵੱਧ ਹੁਣ
ਇੱਥੇ ਤੋਂ ਦਿਖਾ ਦੀ ਤਰਸ ਓਏ, ਅਗਲੇ ਬੰਨੇ ਵੀ ਦਿਖਾ ਦੇ ਲੇਵਾ, ਅਗਲੇ ਬੰਨੇ ਵੀ ਦਿਖਾ ਦੇ ਲੇਵਾ ਸਮਾਰ ਕੇ ਤੇ ਨਾਲ ਇਹਦੀ ਵੱਛੀ ਤੇ ਵੀ ਮਾਰ ਦੇ ਕੈਮਰਾ।
ਆ ਵੱਛੀ ਮਗਰ ਐਰ ਸ਼ਹਿਰ ਦੀ ਵੱਛੀ ਆ। ਲੈ ਬਾਈ ਆ ਵੱਛੀ।
ਆ ਵੱਛੀ ਵੀ ਕਰਦੇ ਮਰੀ ਖੜੀ, ਕੁਛ ਘੰਟਿਆਂ ਦੀ ਸੂਆ ਹਨਾ।
ਹਾਂਜੀ ਹਾਂਜੀ ਬਾਈ।
ਆ ਨਾਲ ਇਹਦੇ ਵੱਛੀ ਆ, ਹੁਣ ਇਹ ਵੱਛੀ ਤੇ ਵੀ ਮਾਰ ਦੇ ਸਾਰੀ ਤੇ ਕੈਮਰਾ। ਪੈਸੇ ਕਿੰਨੇ ਲਵਾਂਗੇ ਇਹਦੇ?
ਬਾਈ ਇਹ ਜਮਾਂ ਇੱਕੋ ਗੱਲ ਆ,
ਇੱਕੇ ਕਰਨੀ ਆ ਸਾਰੀਆਂ ਦੀ।
ਮੁੱਲ ਜਿੰਨਾ ਮਰਜ਼ੀ ਆ, ਵੱਛੀ ਉਹ 44,000 ਦੀ ਹਾਂ ਨਾ। ਹਾਂ 44 ਦੀ ਹਾਂ ਨਾ।
44,000 ਦੀ ਹਾਂ ਨਾ, ਛੋਟ ਛੱਪਾ ਕਰ ਦਾਂਗੇ।
ਹਾਂਜੀ
ਹੁਣ ਮਾਰਦੇ 2 ਨੰਬਰ ਵਾਲੀ ਤੇ ਇਹਦੀ ਜੇਰ ਤਾਂ ਹਜੇ ਪੈਣੇ ਲੱਗ ਰਹੀ ਹੈ।
ਇਹ ਪੈਂਦੀ ਆ ਬਾਈ, ਇਹਦੇ ਬੱਚਾ ਮਗਰ ਆ, ਇਹ ਵੀ ਪਹਿਲੇ ਸੂਏ ਸੂਈ ਆ।
ਇਹਦਾ ਸੂਆ ਕਿਹੜਾ? ਇਹਦੇ ਨਾਲ ਆ ਗਿਆ ਮੇਲ ਕਾਫ, ਇਹ ਵੀ ਜਰਸੀ ਚ ਆ ਗਈ ਹੈ ਨਾ।
ਹਾਂਜੀ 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 ਬਾਈ।
ਘੁਮਾ ਲਿਆ ਲਿਆ ਇਹਨੂੰ। ਇਹਦਾ ਸੂਆ ਕਿਹੜਾ?
ਇਹ ਪਹਿਲਾ ਵੀਰੇ, ਪਹਿਲਾ ਸੂਆ।
ਇਹਦਾ ਵੀ ਪਹਿਲਾ ਸੂਆ।
ਹਾਂਜੀ
ਹਾਂ, ਇਹ ਕਿੰਨਾ ਕੁ ਪਾ ਸਕਦੀ ਆ?
ਬਾਈ, ਇਹ ਵੀ 12 ਕਿਲੋ ਵੱਛੀ ਚਵਾਊਗੀ। ਹਾਂ ਆਰਾਮ ਨਾਲ, ਆਰਾਮ ਨਾਲ ਵੀਰੇ।
11-12 ਪਾ ਦੂਗੀ। ਉਹ ਇਹਨੇ ਥੋੜੀ ਜਿਹੀ ਭਲ ਜੀ ਕਰਖੀ ਆ ਹਨਾ, ਆ ਭਲ ਭੁਲ ਜੀ ਕਰਖੀ ਆ ਥੋੜੀ ਜੀ।
ਹਾਂ ਥੋੜੀ ਜਿਹੀ ਪਾ ਲਓ, ਬੈਠਣ ਕਰਕੇ ਹੋ ਜਾਂਦਾ ਬਾਅਦ ਉਹ ਮੈਨੂੰ ਲੱਗਦਾ ਉਹਦੇ ਨਾਲ ਥੋੜਾ ਜਿਹਾ ਇਹ ਕਿਲੋ ਖੰਡ ਵੱਧ ਹੀ ਚਵਾਊ ਵੱਛੀ ਕੋ, ਲੇਵੇ ਖੁੱਲੇ ਦੀ ਆ।
ਹਾਂ, ਇਹਦਾ ਆਰਡਰ ਆ ਗਿਆ ਥੋੜਾ ਜਿਹਾ ਖੁੱਲਾ ਹਨਾ।
ਹਾਂਜੀ ਹਾਂਜੀ
ਹਾਂ, ਇੱਥੇ ਤੋਂ ਦਿਖਾ ਦਿਆ ਕਰ ਸਮਾਰ ਕੇ ਐਨ।
ਥਣ ਥਨੋਟ ਵੀ ਦਿਖਾ ਦੇ ਅਗਲੇ ਬੰਨੋਂ, ਲੈ ਚੱਲ ਹੌਲੀ ਹੌਲੀ ਉਧਰ। ਇਹਦਾ ਵੀ ਸੱਜਣੋ ਪਹਿਲਾ ਸੂਆ ਤੇ ਜੇਰ ਜੱਪਾ ਜਦੋਂ ਤੱਕ ਤੁਸੀਂ ਨੇ ਦੇਖਣੀ ਆ ਵੀਡੀਓ ਹਨਾ, ਡਨ ਹੋ ਜਾਣੀ ਆ।
ਹਾਂ ਜੀ ਹਾਂ
ਤੇ ਵੀਡੀਓ ਲਾਡੀ ਇਹਦੀ ਜੇਰ ਜੂਰ ਦੀ ਬਣਾ ਲਈ ਹਨਾ।
ਹਾਂ ਹਾਂ ਬਾਈ, ਉਹ ਤਾਂ ਆਪਾਂ ਬਣਾਉਣੀ।
ਆ ਵੀਡੀਓ ਬਣਾ ਕੇ ਜਿਹੜਾ ਸੱਜਣ ਲੈਣ ਆਊਗਾ ਉਹਨੂੰ ਜੇਰ ਜੂਰ ਡਨ ਇਹਦੀ ਦਿਖਾ ਦੀ, ਇੱਥੇ ਤੋਂ ਦਿਖਾ ਦੇ ਤਰਸ ਅਗਲੇ ਬੰਨੇ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਬੱਚਾ ਬਾਈ।
ਇਹਦੇ ਮਗਰ ਆ ਗਿਆ ਬੁੱਲ ਹਨਾ, ਇਹਦੇ ਨਾਲ ਮੇਲ ਕਾਫ ਆ ਗਿਆ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਪੈਸੇ ਬਾਈ ਆਪਾਂ ਲਵਾਂਗੇ 40,000 ਵੱਛੀ ਦਾ।
ਇਹਦਾ 40 ਲਵਾਂਗੇ, ਇੱਕ ਨੰਬਰ ਵਾਲੀ ਦਾ 43, 44।
ਹਾਂਜੀ। 44 ਬਾਈ। ਹਾਂਜੀ ਹਾਂਜੀ।
ਹਾਂ, ਉਹਦਾ 44 ਬਾਈ ਕਹਿੰਦਾ ਤਾਂ ਲਵਾਂਗੇ। ਇਹ ਕੇਰਾਂ ਹੋਰ ਦਿਖਾਈ ਤਰਸੋ, ਇਹ ਚ ਥੋੜੀ ਜਿਹੀ ਕੁਆਲਿਟੀ ਜ਼ਿਆਦਾ ਆ ਹਨਾ।
ਇਹ ਬੱਚਾ ਹੀ ਆ ਉਮਰ ਦਾ, ਥੱਲੇ ਥੋੜੀ ਨਿਆਣੀ ਆ।
ਹਾਂ, ਉਮਰ ਦਾ ਬੱਚਾ ਹੀ ਆ ਤੇ ਕੁਆਲਿਟੀ ਵੀ ਆ, ਰੰਗ ਰੂਪ ਦੀ ਵੀ ਚੰਗੀ ਆ ਤੇ ਨਾਲ ਵੀ ਇਹਦੇ ਬੱਚੀ ਆ। ਦੁੱਧ ਇਹਦੇ ਨਾਲੋਂ 40 ਵਾਲੀ ਕਿਲੋ ਅੱਧਾ ਕਿਲੋ ਵੱਧ ਪਾ ਦੂਗੀ, ਪਰ ਉਹ ਕੁਆਲਿਟੀ ਕੁਆਲਿਟੀ ਦਾ ਫਰਕ ਆ।
ਇਹ ਚੀਜ਼ ਜੀ ਦਾ ਫਰਕ ਆ ਜੀ।
ਆ ਕੁਆਲਿਟੀ ਕੁਆਲਿਟੀ ਦਾ ਫਰਕ ਆ। ਇਹ ਮਿਲੂਗੀ 40,000 ਦੀ। ਤੇ ਹੁਣ ਤਰਸ ਸਿੰਘ ਇਹਦੇ ਤੇ ਲਿਆ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ।
ਇਹਦਾ ਬੇਗੀ ਬਾਈ, ਉਹ ਬਾਈ ਹੁਣੀ ਬੈਠੇ ਨੇ।
ਇਹ ਵੇਚਤੀ ਆ, ਉਹ ਸੱਜਣ ਨਾਲ ਵੀ ਮਿਲਿਆਉਂਗਾ ਮੈਂ।
ਹਾਂ, ਇਹ ਉਹ ਬਾਈ ਹੁਣੀ ਸਰਹੰਦ ਕੰਨੀਓ ਆਏ ਨੇ,
ਉਹ ਬਾਈ ਹੋਰਾਂ ਨੇ ਲੈ ਲਈ ਬੱਚੀ। ਤੇ ਹੁਣ ਮੱਝ ਤੇ ਮਾਰ ਦੇ ਫਿਰ।
ਉਹ ਆਪਣੀ ਵੀਡੀਓ ਦੇਖ ਕੇ ਆਏ ਨੇ।
ਠੀਕ ਹੈ ਗੱਲ।
ਹਾਂਜੀ ਹਾਂ।
ਆਹ ਮੱਝ ਵੀ ਤੋੜ ਦੇ ਲਾਣੇਦਾਰਾ ਖੋਲ ਕੇ। ਇਹਦਾ ਕਿਹੜਾ ਸੂਆ?
ਇਹ ਬਾਈ ਦੂਏ ਸੂਏ ਗੱਭਣ ਆ।
ਦੂਜੇ ਸੂਏ ਵਾਸਤੇ।
ਹਾਂਜੀ ਹਾਂਜੀ।
ਦੁੱਧ ਕਿੰਨਾ ਹੁਣ ਇਹਦੇ ਥੱਲੇ?
ਬਾਈ ਦੁੱਧ 4-5 ਕਿਲੋ ਆ, ਮਗਰ ਕੱਟਾ ਇਹਦੇ।
ਆਹ ਬੁੱਲਾਂ ਨਾਲ ਇਹਦੇ ਕਿਸੇ ਸੱਜਣ ਨੇ ਤਿਆਰ ਕਰਨਾ।
ਹਾਂ ਮੂੰਹ ਦਬਾ ਕੇ ਬਸ ਬੱਚੇ ਦਾ ਮੂਹਰੇ ਹੀ ਬੰਨ ਦਈਦਾ।
ਠੀਕ ਹੈ ਗੱਲ। ਗੱਬਣ ਕਿੰਨੇ ਮਹੀਨਿਆਂ ਦੀ ਹੋ ਗਈ?
ਗੱਭਣ ਬਾਈ 4 ਮਹੀਨਿਆਂ ਦੀ ਆ,
4 ਮਹੀਨਿਆਂ ਦੀ ਗੱਬਣ ਹੋ ਗਈ ਤੇ ਦੁੱਧ ਹੈਗਾ 4 ਤੋਂ 5 ਕਿਲੋ, ਇੱਕ ਡੰਗ ਇਹ ਮਿਲਦੀ ਆ।
ਤਾਂ 5 ਦੇ ਵਿੱਚ ਇੱਕ ਡੰਗ ਮਿਲਦੀ ਆ ਜੀ।
ਟੀਕਾ ਟਿੱਪਣੀ ਤਾਂ ਨਹੀਂ ਕਰਾਉਂਦੀ?
ਨਾ ਨਾ ਬਾਈ, ਜਮਾ ਹੀ ਨਹੀਂ, ਬੱਚੇ ਤੇ ਮਿਲਦੀ ਆ।
ਮਿਲਦੀ ਬੱਚੇ ਦੀ ਆ। ਮੂੰਹ ਲਵਾ ਕੇ ਉੱਤੋਂ ਦਿਖਾ ਦਿੰਦਾ ਅਰਸ।
ਮੂੰਹ ਕੱਦ ਕਾਠ ਦੀ ਵੱਡੀ ਆ,
ਬਾਡੀ ਬੂਡੀ, ਬਾਡੀ ਬੂਡੀ ਦੀ ਚੰਗੀ ਆ। ਤੇ ਮੇਨ ਗੱਲ ਆ ਯਾਰ ਜਿਹੜੀ ਨਾਲ ਨਾਲ ਇਹ ਗੱਬਣ ਵੀ ਅੱਗੇ ਦੀ ਵੀ ਆਸ ਹੋ ਜਾਂਦੀ ਆ ਜਾਨਵਰ ਹਨਾ, ਵੀ ਅੱਗੇ ਜਾ ਕੇ ਸੂਗਾ।
ਗੱਭਣ ਵੀ ਆ। ਹਾਂਜੀ ਹਾਂ।
ਉੱਤੇ ਹੁਣ ਬਾਡੀ ਬੂਡੀ ਦਿਖਾ ਦੇ, ਲੇਵਾ ਤਾਂ ਜਿੰਨਾ ਕੁ ਦਿਖਾਉਂਦੀ ਆ ਦਿਖਾਤਾ ਤਾਂ, ਉੱਤੋਂ ਬਾਡੀ ਬੂਡੀ ਦੀ ਵੀ ਮਜ਼ਬੂਤ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ ਆਪਾਂ 55,000 ਆ, 55,000 ਬਾਬਾ ਹਜ਼ਾਰ ਖੰਡ ਦਾ ਮਾਨ ਤਾਨ ਕਰ ਦਾਂਗੇ, 7-8 ਹਜ਼ਾਰ ਦਾ ਕੱਟਾ ਹੀ ਆ ਮਗਰ।
ਹੈ ਕਿੰਨੇ ਕੁ ਦੀ ਛੱਡ ਦਾਂਗੇ? ਆ ਵੀ ਦੇਵਾਂਗੇ ਨਾਲ।
ਹਾਂ, ਇਹ ਵੀ ਨਾਲ ਹੀ ਦੇਵਾਂਗੇ, ਆਪਾਂ ਕੀ ਕਰਨਾ।
ਹਾਂ, ਆ ਵੀ ਨਾਲ ਹੀ ਜਾਊਗਾ ਸੱਜਣ ਇਹਦੇ, ਇਸੇ ਤੇ ਇਹ ਮਿਲਦੀ ਆ। ਇਹ ਵੀ ਹੈਗਾ ਬਾਈ ਕਹਿੰਦਾ 7-8 ਹਜ਼ਾਰਾਂ ਦਾ।
7-8 ਹਜ਼ਾਰ ਦਾ ਤਾਂ ਇਹ ਵੀ ਹੈਗਾ ਕੱਟਾ।
ਤੇ ਬਾਕੀ ਯਾਰ ਝੋਟੀ ਸਾਫ ਸੁਥਰੀ ਆ, ਬਾਡੀ ਬੂਡੀ ਚੰਗੀ ਆ, ਥਣ ਥੁਣ ਵੀ ਚੰਗਾ ਲੱਗਿਆ।
ਚਵਾਈ ਪੋਲੀ ਐਨ ਪੂਰੀ, ਭੂੰ ਕਰ ਗਈ, ਭੂੰ ਕਰ ਗਈ ਚਵਾਈ।
ਚਵਾਈ ਤਾਂ ਨਹੀਂ ਕਿਹੜੀ ਬਾਲੀ? ਹਾਂ, ਚਵਾਈ ਚਬੂਈ ਚੰਗੀ ਆ, ਕੱਦ ਵਿੱਡ ਵੀ ਝੋਟੀ ਦਾ ਚੰਗਾ। ਤੇ ਆ ਵੀ ਨਵੇਂ ਹਾਣ ਚ ਗਈ ਹੈ ਨਾ, ਆ ਵੀ ਨਵੇਂ ਹਾਣ ਚ ਗਈ।
ਹਾਂਜੀ ਹਾਂ ਹਾਂ।
ਜੇ ਗੱਲ ਕਰ ਲਈਏ ਇਹਦਾ ਕਰਿਆ ਲਾਡੀ 55, ਮਾਨਤਾਨ 55 ਚੋਂ ਕਰ ਦਾਂਗੇ।
55 ਜੀ। ਹਾਂ, ਮਾਨ ਤਾਨ ਕਰ ਦਾਂਗੇ ਬਾਈ।
ਆ ਹੁਣ ਮਾਰਦੇ ਇਹਦੇ ਤੇ ਕੈਮਰਾ। ਇਹਦਾ ਕਿਹੜਾ ਸੂਆ?
ਇਹ ਬਾਈ ਤੀਏ ਸੂਈ ਆ, ਤੋਰ ਦੇ।
ਹਾਂ, ਉਹ ਮੰਨ ਗਏ, ਉਹ ਵਪਾਰੀ ਛੇਤੀ ਮੰਨਦਾ ਨਹੀਂ ਹੁੰਦਾ ਵੀ ਤੀਜੇ ਸੂਏ ਵੀ ਹੁੰਦੀ ਆ।
ਨਹੀਂ ਨਹੀਂ ਬਾਈ, ਜਿਹੜੀ ਆਪਾਂ ਤਾਂ ਦੱਸ ਕੇ ਦਈਦਾ ਬਾਈ, ਆਪਾਂ ਐਵੇਂ ਹਿਮਾਚਲ ਵਾਲੀਆਂ ਨੂੰ ਪੰਜਾਬ ਵਾਲੀ ਵੀ ਨਹੀਂ ਕਹਿ ਕੇ ਦਿੰਦੇ।
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਆਹ ਗਾਂ ਦੀ ਨਾ ਮੁੜਦੇ ਹੋਏ ਬੱਚੀ ਦਿਖਾਵਾਂਗੇ, ਉਹ ਜ਼ਰੂਰ ਦੇਖ ਲਿਓ।
ਬਹੁਤ ਆਉਂਦੇ ਨੇ ਆਪਣੇ ਕੋਲੇ,
ਇਹਦੇ ਨਾਲੋਂ ਬਾਹਲੀ ਟੌਪ ਕੁਆਲਿਟੀ ਦੀ ਤਿਆਰ ਹੋਊ, ਇਹਦੇ ਜਿੱਡੀ ਤਾਂ ਉਹ 4 ਮਹੀਨਿਆਂ 'ਚ ਹੀ ਹੋ ਜੂਗੀ।
ਮੇਰੇ ਕੋਲੇ ਵੀਰੇ ਬਹੁਤ ਆਉਂਦੇ ਨੇ, ਕਹਿੰਦੇ ਪੰਜਾਬ ਦੀ ਲੈਣੀ ਆ।
ਠੀਕ ਹੈ ਗੱਲ।
ਆਪਾਂ 100 ਦੀ ਇੱਕ ਹੀ ਦੱਸ ਦਈਦੇ ਬਈ, ਗਾਈਆਂ ਆਉਂਦੀਆਂ ਬਾਹਰੋਂ ਹੀ ਸਾਰੀਆਂ।
ਠੀਕ ਹੈ ਗੱਲ।
ਆਪਣੇ ਤਾਂ ਤੁਹਾਨੂੰ ਪਤਾ ਬਿਮਾਰੀ ਕਰਕੇ ਬਹੁਤ ਗਾਂ ਮਰ ਗਈ।
ਠੀਕ ਹੈ ਜੀ।
ਹਾਂ, ਆਪਾਂ ਹਿਮਾਚਲ ਵਾਲੀ ਹੁੰਦੀ ਆ, ਆਪਾਂ ਹਿਮਾਚਲ ਵਾਲੀ ਕਹਿ ਕੇ ਦਿੰਨੇ ਆ।
ਵੀ ਚੀਜ਼ ਆਪਾਂ ਦੱਸ ਕੇ ਦੇਵਾਂਗੇ, ਜਿਹੜੀ ਇਹ ਖਰੀਦਦਾਰੀ ਆਪਣੀ ਇਧਰੋਂ ਹੁੰਦੀ ਆ ਉਹ ਆਪਾਂ ਦੱਸ ਦਿੰਦੇ ਆ ਵੀ ਇਹ ਪੰਜਾਬ ਤੋਂ ਲਈ ਹੋਈ ਆ।
ਹਾਂ, ਦੱਸ ਕੇ ਦਿੰਨੇ ਆ। ਹਾਂ ਜੀ ਹਾਂ। ਹੁਣ ਤੀਏ ਆਪਾਂ ਕਿਵੇਂ ਇਹਨੂੰ ਦੂਏ ਕਹੀ ਜਾਈਏ, ਤੀਏ ਹੈਗੀ ਆ, ਸੂਈ ਹੋਈ ਆ, ਦੁੱਧ ਨੂੰ ਚੰਗੀ ਆ।
ਸੂਈ ਕਿੰਨੇ ਦਿਨ ਦੀ ਆ ਇਹ?
ਸੂਈ ਨੂੰ ਤਾਂ 4-5 ਦਿਨ ਹੋ ਗਏ ਇਹਨੂੰ ਬੱਚੀ ਆ।
4-5 ਦਿਨਾਂ ਦੀ ਸੂਈ, ਥੱਲੇ ਦੁੱਧ ਤਿਆਰ ਕਿੰਨਾ ਹੁਣ?
ਇਹਦੇ ਥੱਲੇ ਬਾਈ ਬੌਲਾ ਹੁਣ 12 ਤੋਂ ਬਾਹਰ ਹੀ ਆ।
12 ਤੋਂ। ਆ ਬੱਚੀ ਦਿਖਾ ਦੇ ਦਰਸੇ ਦੀ ਇੱਕ ਵਾਰੀ ਤੁਹਾਨੂੰ ਮੈਂ ਬੱਚੀ ਦੀ ਸਿਫਾਰਿਸ਼ ਕਰੀ ਸੀ ਵੀ ਇਹਦੀ ਬੱਚੀ ਆ ਯਾਰ, ਬੱਚੀ ਇਹਦੀ ਬਾਹਲੀ ਟੌਪ ਕੁਆਲਿਟੀ ਦੀ ਆ।
ਹਾਂ, ਬਾਹਰ ਹੀ ਆ 12 ਤੋਂ। ਆ ਬੱਚੀ ਆ ਮਗਰ।
ਆਹ ਨਾਲ ਇਹਦੇ ਬੱਚੀ ਆ, ਲੈਂਥ ਲੁੰਥ ਵੀ ਚੰਗੀ ਆ ਤੇ ਇਹ ਕੱਦ ਕਾਠ ਵੀ ਯਾਰ ਚੰਗਾ ਕਰੂ ਜੇ ਗੱਲਬਾਤ ਕਰ ਲਈਏ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਬਾਈ ਹਾਂ ਨਾ 38,000 ਦੀ ਹੋਊ।
ਇਹ ਦੇਵਾਂਗੇ 38 ਦੀ।
38 ਦੀ ਜਮਾ ਹਾਂ ਨਾ।
ਅੱਜ ਮੈਂ ਤੁਹਾਨੂੰ ਦੱਸਿਆ ਸੀ ਵੀ ਬੱਚੀ ਦੀ ਕੁਆਲਿਟੀ ਬਾਹਲੀ ਬੈਸਟ ਆ ਇਹਦੀ। ਤੇ ਹੁਣ ਆ ਜਾ ਇੱਧਰਲੇ ਬੰਨੇ, ਆ ਵੀ ਤੋੜ ਦੇ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਵੀ ਤੀਜੇ ਸੂਈ ਹੋਈ ਆ ਬਾਈ। ਇਹਦਾ ਬੱਚੀ ਸੀ, ਬੱਚੀ ਮਰ ਗਈ ਕੱਲ।
ਤੀਜਾ ਸੂਆ,
ਸੂਈ 4-5 ਦਿਨ ਦੀ ਆ।
ਬੱਚੀ ਇਹਦੀ ਮਰ ਗਈ। ਠੀਕ ਆ ਗੱਲ, ਮੈਲੇ ਮੂਲੇ ਚੱਲੂਗੀ।
ਹਾਂ ਜੀ ਹਾਂ ਜੀ ਹਾਂ।
ਤੇ ਵੀਡੀਓ ਵਗੈਰਾ ਆਪਣੇ ਕੋਲ ਹੈਗੀ ਆ ਇਹਦੀ?
ਹਾਂ ਹਾਂ ਵੀਰੇ, ਆਪਾਂ ਪਿਛਲੀ ਵੀਡੀਓ ਤੇ ਦਿਖਾਈ ਸੀਗੀ, ਇਹ ਥੋੜੀ ਹੋ ਗਈ ਸੀ ਬਿਮਾਰ ਉਦੋਂ, ਆਪਾਂ ਤਾਂ ਨਹੀਂ ਵੇਚੀ।
ਠੀਕ ਆ ਗੱਲ। ਹਾਂ, ਪਿਛਲੀ ਵੀਡੀਓ ਜਿਹੜਾ ਬੱਚਾ ਨਾਲ ਹੈਗਾ ਸੀ ਨਾ।
ਹਾਂ, ਬੱਚਾ ਨਾਲ ਸੀਗਾ, ਆਪਾਂ ਗਲਤ ਕੰਮ ਨਹੀਂ ਕਰਦੇ, ਬੁਖਾਰ ਹੋ ਗਿਆ ਸੀ, ਵੇਚੀ ਨਹੀਂ ਹੈਗੀ ਫਿਰ।
ਠੀਕ ਹੈ ਜੀ। ਆ ਪਿਛਲੀ ਵੀਡੀਓ 'ਚ ਸੱਜਣੋ ਤੁਸੀਂ ਚੈੱਕ ਵੀ ਕਰ ਸਕਦੇ ਹੋ, ਕਿਉਂਕਿ ਉਦੋਂ ਇਹਦੀ ਬੱਚੀ ਮੈਂ ਤੁਹਾਨੂੰ ਦਿਖਾਈ ਸੀ ਪਿਛਲੀ ਵੀਡੀਓ 'ਚ।
ਹੁਣ ਜਮਾ ਓਕੇ ਆ। ਆ ਪਰਸੋਂ ਪਾਈ ਆਪਾਂ ਵੀਡੀਓ,
ਪਿਛਲੀ ਵੀਡੀਓ ਵਾਲੀ ਗਾਂ ਇਹ ਸੂਆ ਹੈਗਾ ਤੀਜਾ, 5-4 ਦਿਨਾਂ ਦੀ ਸੂਈ ਆ। ਬੌਲੀ ਕਿੰਨੀ ਆ ਹੁਣ?
5-6 ਕਿਲੋ ਬੋਲਾ ਹੈਗਾ ਵੀਰੇ।
ਅੱਛਾ, 5-6 ਕਿਲੋ ਆ, ਥੋੜੀ ਡਾਊਨ ਹੋ ਗਈ ਹੈ।
ਹਾਂ, ਥੋੜੀ ਡਾਊਨ ਹੋ ਗਈ ਸੀ, ਬੁਖਾਰ ਹੋ ਗਿਆ ਸੀਗਾ ਬਾਈ। ਤਾਜੀ ਸੂਈ ਨਾ ਮਾਲਕਾਂ ਨੇ ਨਮਾ ਨੂੰ ਦਿੱਤੀ ਤੇ ਉੱਥੇ ਉਹਦੇ ਭਲਾ ਸੀਗੀਆਂ, ਹੁਣ ਜਮਾ ਓਕੇ ਆ।
ਠੀਕ ਆ ਗੱਲ। ਉਹ ਲਫਾਫਾ ਲਫੂਫਾ ਚੰਗਾ ਦਿਖਾਉਂਦੀ ਆ ਥੱਲੇ।
ਉਹਦੇ ਥੋੜੀ ਭਾਲ ਆਪਾਂ ਦਿਖਾਈ ਸੀ ਲੇਵੇ ਦੇ ਵਿੱਚ
ਹਾਂ ਨਾ, ਉਹ ਸਿਸਟਮ ਚੰਗਾ ਦਿਖਾਉਂਦੀ ਆ ਯਾਰ, ਵੀ ਪੰਜ ਵਾਲੀ ਤਾਂ ਨਹੀਂ ਹੈਗੀ ਗਾਂ ਤਾਂ ਵੱਧ ਵਾਲੀ।
ਵੱਧੀ। ਆਪਾਂ ਯਾਰ ਵੀਰੇ ਗੁਰੀ ਘੱਟ ਤੋਂ ਘੱਟ ਦੱਸ ਕੇ ਦਿੰਦੇ ਆ। ਹਲੇ ਦਾ ਬੌਲੇ ਚ ਹੀ ਆ ਜਮਾ ਪੀਲਾ ਬੌਲਾ।
ਠੀਕ ਆ ਗੱਲ। ਪੈਸੇ ਕਿੰਨੇ ਲਵਾਂਗੇ ਜੀ?
ਪੈਸੇ ਯਾਰ ਜਮਾ ਇੱਕੋ ਗੱਲ ਆ, ਇਹ 27,000 ਦੀ ਦੇ ਦਾਂਗੇ।
ਹਾਂਜੀ, ਇਹ ਦੇ ਦਾਂਗੇ ਸਿਰਫ 27,000।
27 ਦੀ, ਹਾਂ 27 ਦੀ ਦੇ ਦਾਂਗੇ।
ਹਾਂ, ਇਹ ਮਿਲੂਗੀ ਸੱਜਣੋ 27,000 ਦੀ। ਜਿਵੇਂ ਬਾਈ ਨੇ ਦੱਸਿਆ ਵੀ ਬੱਚਾ, ਉਹ ਵੀਡੀਓ ਵੀ ਹੈਗੀ ਆ ਆਪਣੀ ਪੁਰਾਣੀ, ਉਹਦੇ ਚ ਯਾਰ ਤੁਸੀਂ ਚੈੱਕ ਵੀ ਕਰ ਲਿਓ।
ਹੈਗੀ ਆ
ਅਗਲੇ ਬੰਨੇ ਵੀ ਦਿਖਾ ਦੇ
ਬਾਕੀ ਆਪਣੇ ਕੋਲ ਫੋਟੋ ਫਾਟੋ ਹੈਗੀ ਆ ਸਾਰਾ ਕੁਛ ਸੂਈ ਸਵਾਈ ਦਾ ਆ ਨਾ।
ਆ, ਫੋਟੋਆਂ ਵੀਡੀਓ ਦਿਖਾ ਦਾਂਗੇ ਸਮਾਰ ਕੇ। ਆ ਇਹਦਾ ਕੀ ਸੀਨ ਆ? ਆ ਵੀ ਤੋੜ ਦੇ।
ਇਹਦਾ ਬਾਈ ਬੱਚਾ ਨਹੀਂ ਹੈਗਾ, ਇਹ ਸੂਈ ਆ ਮਹੀਨੇ ਡੇਢ ਮਹੀਨੇ ਦੀ, ਚਾਰ ਦੰਦ ਆ ਬੱਚੀ, ਮੂੰਹੋਂ ਪਲੂਣ।
ਇਹ ਵੀ ਪਿਓਰ ਜਰਸੀ ਚ ਆ ਗਈ, ਮੂੰਹੋਂ ਚਾਰ ਦੰਦ ਆ।
ਹਾਂ, ਪਲੂਣ ਪਹਿਲੇ ਸੂਏ।
ਇਹਦੀ ਬਾਡੀ ਬੂਡੀ ਚੰਗੀ ਆ, ਕੱਦ ਵੀ ਚੰਗਾ ਇਹਦਾ ਤੇ ਲੰਬਾਈ ਲੰਬੂਈ ਵੀ ਚੰਗੀ ਆ।
ਹਾਂ ਜੀ ਹਾਂ।
ਕਿੰਨੇ ਕ ਟਾਈਮ ਦੀ ਸੂਈ ਆ ਇਹ?
ਸੂਈ ਦਾ ਬਾਈ ਮਾਲਕਾਂ ਨੇ ਮਹੀਨੇ ਤੋਂ ਬਾਅਦ ਟਾਈਮ ਕੁਛ 10-15 ਉੱਤੇ ਦੱਸਿਆ, ਜਾਣੀ ਮਹੀਨੇ ਡੇਢ ਮਹੀਨੇ ਹੈਗੀ ਸੂਈ ਹੋਈ, ਡੇਢ ਮਹੀਨੇ ਦੇ ਏੜ ਗੇੜ ਲਾ ਲਓ।
ਡੇਢ ਮਹੀਨੇ ਦੇ ਗੇੜਾ। ਦੁੱਧ ਕਿੰਨਾ ਹੋਣਾ ਇਹ ਥੱਲੇ?
ਦੁੱਧ ਬਾਈ ਇਹਦੇ ਥੱਲੇ ਹੈਗਾ, ਆਪਾਂ 7 ਤੋਂ 8 ਦੇਵਾਂਗੇ, ਮੰਨ ਕੇ ਆ ਜੇ।
7 ਕਿਲੋ ਮੰਨ ਕੇ ਆ ਜੇ ਕੋਈ ਵੀ, ਜੇ ਆਪਾਂ ਮਤਲਬ 8 ਕਹਿਣੇ ਆ ਤਾਂ ਯਾਰ।
ਹਾਂ, ਵੱਧ ਹੀ ਹੋਊਗਾ, ਜਾਣੀ ਆਪਾਂ ਘੱਟ ਕਹਿ ਕੇ ਦੇਵਾਂਗੇ ਯਾਰ।
ਠੀਕ ਆ ਗੱਲ।
ਹਾਂ ਜੀ, ਚਵਾਈ ਤਾਂ ਪੂਰੀ ਵਧੀਆ ਜਮਾ ਐਨ।
ਚਬਾਈ ਚਬੂਈ ਦੀ ਕਿਵੇਂ ਆ ਇਹ? ਚਬਾਈ ਚਬੂਈ ਦੀ ਓਕੇ ਆ?
ਹੁਣ ਬਹਿ ਜਾ ਚਾਹੇ ਲੈ ਮੈਂ ਇਹਨਾਂ ਨੂੰ ਕਿਹੜਾ ਕੋਈ ਟੀਕਾ ਟੱਪਾ ਲਾਉਣ ਦੀ ਲੋੜ ਆ, ਆਈਂ ਬਹਿ ਜਾ ਲੈ, ਚਾਹੇ ਹੁਣ ਬਹਿ ਜਾ ਲੈ, ਆਈਂ ਮਿਲ ਪੈਣਾ ਇਹਨੇ ਬਸ।
ਮਿਲਦੀ ਕਿਵੇਂ ਆ? ਪਹਾੜੇ ਦੀ ਮੈਂ ਅੱਛਾ ਐਂ ਮਿਲ ਪੰਜ ਨੇ ਪਹਾੜੇ ਤੇ। ਉਹ ਠੰਡੀ ਸੀ ਲਾਉ, ਬੱਚੀ ਸ਼ਕੀਨ ਆ ਯਾਰ ਹਨਾ, ਬੱਚੀ ਬੁੱਚੀ ਚੰਗੀ ਆ।
ਮਾ ਪੂਰੀ ਪੂਰੀ ਵਧੀਆ।
ਇੱਥੋਂ ਦਿਖਾਈ ਧਰ ਤੇ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਬਣਨ ਵਾਲੀ ਆਈਟਮ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀ 27 ਦੀ ਦੇ ਦਾਂਗੇ।
27 27 54 ਹੋ ਗਿਆ।
54। ਜੋੜਾ ਲੈਣਾ ਮਾਣ ਤਾਣ ਕਰ ਦਾਂਗੇ।
ਜੋੜੇ ਚ ਕਿੰਨਾ ਕੁ ਕਰ ਦਾਂਗੇ?
ਕਰਦਾ ਕੋਈ ਨਹੀਂ ਯਾਰ, 2000 ਛੱਡ ਦਾਂਗੇ ਯਾਰ।
ਚਾਰ ਕੁ ਦਾ ਕਰ ਦਾਂਗੇ, 50 ਦਾ ਨਹੀਂ ਦਿੰਦੇ
ਚੱਲ ਤੂੰ ਕਹਿ ਤਾਂ ਦੇ ਦਾਂਗੇ, ਪਰ ਜੋ ਦੇਵਾਂਗੇ ਜੋੜਾ 50 ਦਾ, ਕੱਲੀ ਨਹੀਂ ਮਿਲਣੀ ਵੀਰੇ ਕੱਲੀ।
ਹੈ। ਠੀਕ ਹੈ ਗੱਲ। ਹਾਂ, ਇਹ ਗੱਲ ਯਾਰ ਸਪੈਸ਼ਲ ਨੋਟ ਕਰ ਲਿਓ ਵੀ ਜਿਹੜਾ ਇਹ ਗਾਂ ਤੇ ਇਹ ਗਾਂ ਜੋੜਾ ਬਾਈ ਕਹਿੰਦਾ ਲਾਸਟ 50 ਦਾ ਹੋ ਜਾਊਗਾ ਯਾਰ।
ਹਾਂ, ਕੋਈ ਕਦੇ ਬੰਦਾ ਕੱਲੀ ਦੇ ਦੇ ਜਮਾ। ਜਿਹਦੀਆਂ ਮੱਝਾਂ ਮੁੱਝਾਂ ਸੂਣ ਵਾਲੀਆਂ ਨੇ, ਠੀਕ ਆ, ਉਹਨੂੰ ਇਹ ਮਾੜੀ ਨਹੀਂ ਹੈਗੀ।
ਹਾਂਜੀ, ਠੀਕ ਹੈ ਗੱਲ।
ਘਰੇ ਦੁੱਧ ਨਹੀਂ ਹੈਗਾ ਜਿਹਦੇ, ਇਹ ਨਹੀਂ ਪਤਾ ਇਹ 10 ਕਿਲੋ ਦੁੱਧ ਚਵਾ ਦੇ ਸੇਵਾ ਨਾਲ।
ਨਹੀਂ, ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦਿੰਦਾ ਵੀ ਸ਼ਕੀਨ ਸਕੂਨ ਵੱਛੀ ਬਹੁਤ ਆ ਯਾਰ, ਕੁਆਲਿਟੀ ਬਹੁਤ ਆ ਵੱਛੀ 'ਚ।
ਕੱਦ ਵੀ ਦੇਖ ਲਓ ਤੁਸੀਂ, ਇਹ ਨਹੀਂ ਪਤਾ ਸੇਵਾ ਨਾਲ ਕੋਈ ਬਈ 10 ਕਿਲੋ ਵੀ ਚਵਾ ਦੇ।
ਹਾਂ, ਜਦੋਂ ਕੱਲੀ ਬਾਗੀ ਕਿਸੇ ਕੋਲੇ ਸੇਵਾ ਤੇ।
ਹਾਂ, ਇਹ ਆਈ ਆਪਣੇ ਕੋਲੇ, ਜਿੰਨਾ ਕੁ ਹੋਣਾ ਉਨਾ ਕੀ ਦੇਵਾਂਗੇ ਆਪਾਂ।
ਇਹਨੂੰ ਕਿਹੜਾ ਹੋਰ ਤੋਰ ਦੇ ਯਾਰ, ਇਹਨੂੰ ਕਿਹੜਾ ਹੋਰ ਤੋਰ ਦੇ ਆ, ਤੋਰੀ ਟਕਾਈ ਨਾਲ ਚੰਗਾ।
ਲੈ ਵੀ ਤੋਰ ਦੇ ਬਾਈ, ਮੂੰਹੋਂ ਚਾਰ ਦੰਦ ਆ ਇਹ।
ਮੂੰਹੋਂ ਚਾਰ ਦੰਦ, ਸੂਆ ਪਹਿਲਾ ਤੇ ਸ਼ਕੀਨੀ ਸ਼ਕੂਨੀ ਵਾਲਾ ਯਾਰ ਕੋਈ ਅੰਤ ਨਹੀਂ ਵੱਛੀ ਦਾ, ਭਲਿਆਠ ਜ਼ਰੂਰ ਆ। ਉਹ ਬਾਈ ਨੇ ਤੁਹਾਨੂੰ ਦੱਸਤੀ, ਕੋਈ ਬੱਚਾ ਖੜਿਆ ਕੇ ਵੇਚਣ ਵਾਲਾ ਕੰਮ ਨਹੀਂ ਕਰਿਆ ਨੇੜੇ ਦੇ।
ਨਾ ਨਾ ਬਈ, ਆਪਾਂ ਨਹੀਂ ਕੰਮ ਕਰਦੇ ਆ ਜਾ।
ਦੁੱਧ 8 ਕਿਲੋ ਆ, ਬਾਈ ਕਹਿੰਦਾ 7 ਮੰਨ ਕੇ ਲੈ ਜਾਓ। ਦੰਦਾਂ 'ਚ ਹੈਗੀ ਆ ਚਾਰ ਦੰਦ
ਹਾਂ, ਚਾਰ ਦੰਦ ਦੰਦਾਂ ਚ, ਅੱਜ ਸਵੇਰੇ ਆਈ ਆ।
ਤੇ
ਆਪਾਂ ਘੱਟ ਦੁੱਧ ਦੱਸਿਆ, ਹਵਾਨੇ ਦੇ ਹਿਸਾਬ ਨਾਲ ਵੱਧ ਕੱਢੂ ਸ਼ਾਮ ਨੂੰ।
ਕੱਲੀ ਮਿਲੂਗੀ 27,000 ਦੀ, ਜੇ ਲੈਣਾ ਜੋੜਾ ਉਹ ਮਿਲੂਗਾ 50,000 ਦਾ, 50 ਦਾ।
50 ਦਾ, ਉਹ ਵੀ ਜਿਹੜਾ ਕੋਈ ਆ ਕੇ ਕਹੂ ਵੀ ਗੁਰੀ ਬਾਈ ਦੀ ਵੀਡੀਓ ਦੇਖੀ ਆ।
ਉਹ ਵੀਡੀਓ ਦੇਖ ਕੇ ਹੁਣ ਆਜੂ ਸੱਜਣ ਕੋਈ ਨਾ ਕੋਈ ਤੇਰੇ ਕੋਲੇ ਨਾ।
ਹੈ
ਵੱਛੀ ਚੰਗੀ ਆ, ਸ਼ਕੀਨੀ ਸ਼ਕੂਨੀ ਬਹੁਤ ਆ ਯਾਰ।
ਨਹੀਂ,
ਪਰਸਨਲ ਵੀ ਵੱਛੀ ਮੈਨੂੰ ਚੰਗੀ ਲੱਗੀ ਯਾਰ, ਬਣਨ ਵਾਲੀ ਚੀਜ਼ ਆ। ਅੱਗੇ ਕਿਸੇ ਚਾਰ ਚੂਰ ਵਾਲੇ ਸੱਜਣ ਕੋਲੇ ਬਾਗੀ ਇਹਨਾਂ ਨੇ ਭਰ ਜਾਣਾ, ਸ਼ਕੀਨ ਸ਼ਕੂਨ ਉੱਤੋਂ ਪੂਰੀ ਆ। ਇਹਦਾ ਲਵਾਂਗੇ ਕੱਲੀ ਦਾ 27, ਜੋੜੇ ਦਾ 50। ਉਹ ਨਾਲ ਵਾਲੀ ਵੀ ਤਰਸ ਦੁਬਾਰੇ ਦਿਖਾ ਦੇ, ਇਹ ਜੋੜਾ ਮਿਲੂਗਾ 50,000 ਚ।
ਚਵਾਈ ਵਧੀਆ ਪੂਰੀ। ਲੈ
ਆ ਵੀ ਦਿਖਾ ਦੇ ਬੱਚੀ ਨਾਲ, ਇਹ ਬਿਲਕੁਲ ਤਾਜੀ ਸੂਈ ਆ।
ਆ ਵੀ ਮਾੜੀ ਨਹੀਂ ਹੈਗੀ ਯਾਰ, ਆਪਣਾ ਬਿਲਕੁਲ ਤਾਜੀ, 4-5 ਦਿਨ ਦੀ ਸੂਈ ਹੋਈ।
ਆ ਨੰਬਰ ਬੋਲ ਦੇ ਆਪਣਾ,
ਨੰਬਰ ਹੀ 98557 ਜੀ 98122, 98557 ਜੀ 98122।
ਇੱਕ ਵਾਰੀ ਹੋਰ ਬੋਲਿਓ। ਤੇ ਬਾਕੀ ਨੰਬਰ ਸੱਜਣੋ ਬਾਈ ਹੋਰਾਂ ਦਾ ਵੀਡੀਓ 'ਚ ਹੀ ਚੱਲੂਗਾ। ਇਹਨਾਂ ਤੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਹਨਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਤੇ ਬਾਕੀ ਯਾਰ ਬਾਈ ਕੋਲੇ ਜਿਹੜੇ ਸੱਜਣਾ ਨੇ ਗਾਂ ਲੈਤੀ ਆ, ਉਹਨਾਂ ਨਾਲ ਵੀ ਆਪਾਂ ਮਿਲਾਵਾਂਗੇ। ਆ ਜਾ ਕਰਾਈਏ ਗੱਲਬਾਤ, ਆ ਜਾ ਬਾਈ ਨਾਲ ਕਰਾ ਦਨੇ ਗੱਲਬਾਤ। ਹੋਰ ਜੀ ਕੀ ਹਾਲ ਚਾਲ ਹੈ? ਠੀਕ ਠਾਕ ਹੋ? ਹਾਂ, ਨਾਮ ਦੱਸ ਦਿਓ ਆਪਣਾ।
ਮਰੀਕ।
ਅਮਰੀਕ ਸਿੰਘ। ਕਿਹੜਾ ਪਿੰਡ ਆ ਜੀ ਆਪਣਾ?
ਪੰਜੋਲੀ ਆ, ਛੋਟੀ ਪੰਜੋਲੀ।
ਛੋਟੀ ਪੰਜੋਲੀ। ਆ ਜਾ, ਆ ਬਾਈ ਦੱਸੂਗਾ, ਲਾਣੇਦਾਰ ਜਾਕਦਾ ਆ ਥੋੜਾ। ਕੀ ਹਾਲ ਆ ਬਾਈ?
ਵਧੀਆ ਵੀਰ ਜੀ, ਵਧੀਆ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ, ਪਿੰਡ ਪੰਜੋਲੀਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਰਹਿ ਗਏ।
ਹਾਂਜੀ,
ਆ ਕਿਵੇਂ ਆ ਕੰਮ, ਕਿਵੇਂ ਲੱਗਦਾ ਬਾਈ ਦਾ?
ਠੀਕ ਆ, ਵਧੀਆ ਵੀਰੇ, ਗਾਂ ਵਧੀਆ, ਬਰੀਡ ਆ ਵਧੀਆ, ਦੁੱਧ ਵੀ ਚੰਗਾ ਏ।
ਠੀਕ ਹੈ ਗੱਲ।
ਹਾਂ, ਉਹ ਗਾਂ ਲਈ ਆਪਾਂ।
ਭਾਅ ਕਿਵੇਂ ਲੱਗਿਆ?
ਠੀਕ ਆ, ਜਾਇਜ਼ ਹੈ ਜੀ ਬਿਲਕੁਲ, ਬਹੁਤ ਵਧੀਆ ਜਾਇਜ਼ ਹੈ ਜੀ।
ਹਾਂ, ਭਾਅ ਦਾ ਅੱਜ ਕੱਲ ਜਿਵੇਂ ਤੁਸੀਂ ਹੁਣ ਜਿਹੜਾ ਸੱਜਣ ਯਾਰ ਲੈਂਦਾ ਉਹ ਮਾਰਕੀਟ ਘੁੰਮਦਾ ਹਨਾ, ਆ ਮਾਰਕੀਟ ਨਾਲੋਂ ਕਿੰਨਾ ਕੁ ਫਰਕ ਆ?
ਹਾਂਜੀ ਹਾਂ, ਅਸੀਂ ਵੀ ਦੇਖ ਕੇ ਹੀ ਆਏ ਆ, ਪਹਿਲਾਂ ਹੋਰ ਪਾਸੇ ਘੁੰਮੇ ਆ, ਚਲੋ ਫਿਰ ਅਸੀਂ ਇੱਥੇ ਆਏ, ਸਾਨੂੰ ਠੀਕ ਲੱਗੇ ਇੱਧਰ ਵਧੀਆ ਹੈ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਮਾਰਕੀਟ ਨਾਲੋਂ ਭਾਅ ਕਿਵੇਂ ਲੱਗਿਆ ਆਪਣਾ?
ਯਾਰ ਮਾਰਕੀਟ ਨਾਲੋਂ 5-4 ਹਜ਼ਾਰ ਘੱਟੇ ਜੀ, 5-7 ਹਜ਼ਾਰ।
5-7 ਹਜ਼ਾਰ ਡਾਊਨ ਆ ਵੀ, ਕੋਈ ਵੱਧ ਨਹੀਂ।
ਹਾਂ ਜੀ ਹਾਂ, ਨਾ ਜੀ ਨਾ, ਅਸੀਂ ਵੀ
ਤੇ ਸੁਭਾਅ ਕਿਵੇਂ ਆ ਬੰਦੇ ਦਾ, ਡੀਲਿੰਗ ਕਿਵੇਂ ਆ?
ਵਧੀਆ ਜੀ, ਬੰਦੇ ਵਧੀਆ।
ਆ ਸਭ ਤੋਂ ਮੇਨ ਗੱਲ ਡੀਲਿੰਗ ਹੁੰਦੀ ਆ ਹਨਾ।
ਹਾਂ ਜੀ ਹਾਂ, ਹਾਂਜੀ ਹਾਂ, ਡੀਲਿੰਗ ਹੈ ਜੀ।
ਆ ਸਭ ਤੋਂ ਮੇਨ ਗੱਲ, ਧੰਨਵਾਦ ਬਾਈ ਜੀ। ਸਭ ਤੋਂ ਮੇਨ ਗੱਲ ਸੱਜਣੋਂ ਬੰਦੇ ਦਾ ਸੁਭਾਅ ਹੁੰਦਾ। ਬਾਈ ਕਹਿੰਦਾ ਡੀਲਿੰਗ ਵੀ ਸੱਜਣਾ ਦੀ ਚੰਗੀ ਲੱਗੀ ਤੇ ਮਾਰਕੀਟ ਵੀ ਬਾਈ ਕਹਿੰਦਾ ਯਾਰ ਅਸੀਂ ਘੁੰਮ ਕੇ ਆਏ ਆ। ਭਾਅ ਦਾ ਵੀ ਫਰਕ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਨਾ, ਅੱਜ ਬਾਈ ਹੋਰਾਂ ਦੇ ਮੂੰਹੋਂ ਵੀ ਤੁਹਾਨੂੰ ਮੈਂ ਕਹਾ ਤਾ ਵੀ ਭਾਅ ਦਾ ਪੂਰਾ ਹੀ ਫਰਕ ਹੈ ਇਸ ਫਾਰਮ ਤੇ। ਤੇ ਬਾਕੀ ਨੰਬਰ ਸੱਜਣੋਂ ਵੀਡੀਓ 'ਚ ਹੀ ਚੱਲਣਗੇ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਜਾਨਵਰ ਲੈ ਜਿਓ। ਧੰਨਵਾਦ।